ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ ਸਾਰਿਆਂ ਨੂੰ। ਸਭ ਤੋਂ ਪਹਿਲੇ ਮੈਂ ਆਪਣੀ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਔਰ ਸਾਡੇ ਮਹਿਬੂਬ ਨੇਤਾ ਔਰ ਮੇਰੇ ਰਾਜਨੀਤਿਕ ਗੁਰੂ ਸਰਦਾਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਔਰ ਮੇਰੀ ਬਟਾਲੇ ਦੀ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਦਾਸ ਨੂੰ ਇੰਨੇ ਜੋਗਿਆ ਸਮਝਿਆ ਔਰ ਇਸ ਜ਼ਿੰਮੇਵਾਰੀ ਨਾਲ ਨਿਵਾਜਿਆ। ਔਰ ਕੱਲ੍ਹ ਸਾਡੇ ਹਰਮਨ ਪਿਆਰੇ ਨੇਤਾ, ਸਟੇਟ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਖੁਦ ਉੱਥੇ ਪਹੁੰਚ ਕੇ ਮੈਨੂੰ ਸੀਟ ਤੇ ਬਿਠਾ ਰਹੇ ਨੇ। 29 ਮਾਰਚ ਸਵੇਰੇ 10:30 ਵਜੇ ਉਹ ਪਹੁੰਚ ਰਹੇ ਨੇ। ਮੈਂ ਬਟਾਲੇ ਸ਼ਹਿਰ ਦੀ ਸਮੂਹ ਸੰਗਤਾਂ ਨੂੰ, ਮੇਰੀ ਮਾਵਾਂ, ਮੇਰੀ ਭੈਣਾਂ, ਮੇਰੇ ਬਜ਼ੁਰਗ, ਮੇਰੇ ਦੋਸਤ, ਸਭ ਨੂੰ ਨਿਵੇਦਨ ਕਰਦਾ ਕਿ ਉੱਥੇ ਪਹੁੰਚ ਕੇ ਤੁਸੀਂ ਵੀ ਆਪਣਾ ਆਸ਼ੀਰਵਾਦ ਮੈਨੂੰ ਰੱਖੋ ਔਰ ਮੈਂ ਇੰਤਜ਼ਾਰ ਕਰੂੰਗਾ ਕਿ ਮੇਰੇ ਚਾਹਣ ਵਾਲੇ, ਮੇਰੇ ਪਿਆਰ ਕਰਨ ਵਾਲੇ ਸਾਰੇ ਉੱਥੇ ਪਹੁੰਚਣ, ਤਾਂ ਜੋ ਮੈਨੂੰ ਮਹਿਸੂਸ ਹੋਏ ਕਿ ਮੇਰਾ ਸਾਰਾ ਬਟਾਲੇ ਦਾ ਸਮੁੱਚਾ ਪਰਿਵਾਰ ਮੈਨੂੰ ਉੱਥੇ ਆਪਣਾ ਆਸ਼ੀਰਵਾਦ ਦੇਣ ਲਈ ਉੱਥੇ ਪਹੁੰਚਿਆ ਹੈ। ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰੂੰਗਾ ਸਾਰਿਆਂ ਦਾ। ਤੇ ਮੈਂ ਆਪ ਸਭ ਨੂੰ ਨਿਵੇਦਨ ਦਿੰਦਾ ਕਿ ਸਾਰੇ ਕੱਲ੍ਹ ਉੱਥੇ ਹੁੰਮ ਹੁਮਾ ਕੇ ਸਵੇਰੇ 10:30 ਵਜੇ 29 ਮਾਰਚ ਨੂੰ ਕੱਲ੍ਹ ਜ਼ਰੂਰ ਪਹੁੰਚੋ ਜੀ। ਮੈਨੂੰ ਤੁਹਾਡੀ ਉਡੀਕ ਰਹੇਗੀ। ਧੰਨਵਾਦ ਜੀ।